ਜੀ, ਇੱਕ ਦੋ ਲਾਈਨਾਂ ਜ਼ਰੂਰ ਸਾਂਝੀਆਂ ਕਰਦਾ, ਤੁਹਾਡੇ ਗੀਤ ਬਹੁਤ ਜਿਹੜੇ।
ਮੈਂ Lahore ਵਾਲੀ ਕਿਤਾਬ ਦੇ ਵਿੱਚ ਕੁਝ ਲਿਖਿਆ, ਕੁਝ ਰਾਤਾਂ ਸ਼ਹਿਰ Lahore ਦੀਆਂ, ਕੁਝ ਬਾਤਾਂ ਸ਼ਹਿਰ Lahore ਦੀਆਂ, ਕੁਝ ਰਾਤਾਂ ਸ਼ਹਿਰ Lahore ਦੀਆਂ, ਕੁਝ ਬਾਤਾਂ ਸ਼ਹਿਰ Lahore ਦੀਆਂ, ਜ਼ਿੰਦਗੀ ਭਰ ਚੇਤੇ ਰਹਿਣਗੀਆਂ ਸੁਗਾਤਾਂ ਸ਼ਹਿਰ Lahore ਦੀਆਂ, ਜ਼ਿੰਦਗੀ ਭਰ ਕੋਲੇ ਰਹਿਣਗੀਆਂ ਸੁਗਾਤਾਂ ਸ਼ਹਿਰ Lahore ਦੀਆਂ।
ਬਿਲਕੁਲ ਜੀ।
ਉਹ ਜੀ ਗਿੱਲ ਸਾਹਿਬ ਸਟੇਜ ਤੇ ਪਹਿਲੀ ਵਾਰੀ ਯੂਥ ਫੈਸਟੀਵਲ ਚ ਆਰਐਸਡੀ ਕਾਲਜ ਇੱਥੇ ਆਏ ਸੀ। ਉਹਨਾਂ ਨੇ ਦੱਸਿਆ ਆਪ ਵੀ ਵੀ ਪਹਿਲੀ ਵਾਰ ਸਟੇਜ ਤੇ ਆਰਐਸਡੀ ਕਾਲਜ ਇੱਥੋਂ ਫ਼ਿਰੋਜ਼ਪੁਰ ਤੋਂ ਚੜ੍ਹੇ।
ਜੀ, ਜੀ। ਜੀ।
ਪਹਿਲਾ ਗੀਤ ਵੀ ਫ਼ਿਰੋਜ਼ਪੁਰ ਵਾਲੇ ਬੰਦੇ ਨੂੰ ਸੁਣਾਉਣ ਆਏ ਤੇ ਪਹਿਲਾ ਗੀਤ ਫ਼ਿਰੋਜ਼ਪੁਰ ਵਾਲਿਆਂ ਨੇ ਰਿਕਾਰਡ ਕੀਤਾ।
ਜੀ ਜੀ।
ਉਸ ਤੋਂ ਬਾਅਦ ਫਿਰ ਪਹਿਲੀ ਜਿਹੜੀ ਕਿਤਾਬ ਛਪੀ, ਉਹ ਵੀ ਫ਼ਿਰੋਜ਼ਪੁਰ ਵਾਲੇ ਨਾਲ ਨਾਲ ਹੀ ਰਹੇ ਸਫ਼ਰ ਦੇ ਵਿੱਚ।
ਬਿਲਕੁਲ ਜੀ।
ਪਤਾ ਨਹੀਂ ਉਹ ਸਬੱਬ ਬਣ ਜਾਂਦਾ ਜਦ ਕਿ ਪਲੈਨਿੰਗ ਨਹੀਂ ਸੀ ਇਹ।
ਜੀ ਜੀ ਜੀ। ਜੀ ਜੀ।
ਤੋਂ ਫ਼ਿਰੋਜ਼ਪੁਰ ਇਹਨਾਂ ਦੇ ਅੰਗ ਸੰਗ ਇਸੇ ਤਰ੍ਹਾਂ ਨਾਲ ਨਾਲ ਚੱਲਦਾ ਰਹੇ, ਇਹੀ।
ਅੱਜ ਡਾਈਟ ਫ਼ਿਰੋਜ਼ਪੁਰ ਵਿਖੇ ਪਹੁੰਚੇ ਹਾਂ, ਜਿੱਥੇ ਜ਼ਿਲ੍ਹਾ ਭਾਸ਼ਾ ਵਿਭਾਗ ਦੇ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਭਾਸ਼ਾ ਵਿਭਾਗ ਦੇ ਅਤਿਥੀ ਜਿਹੜਾ ਮੁੱਖ ਤੌਰ ਤੇ ਪਹੁੰਚੇ ਨੇ ਇੱਥੇ ਅੱਜ ਗਿੱਲ ਰੌਂਤੇ ਜੀ, ਜਿਨ੍ਹਾਂ ਦੀ ਇੱਕ ਕਿਤਾਬ ਵੀ।
ਚੜ੍ਹਦਾ ਵੀ ਸਾਡਾ ਤੇ ਲਹਿੰਦਾ ਵੀ ਸਾਡਾ ਹੀ ਪੰਜਾਬ ਹੁੰਦਾ। ਰਾਜ ਖਾਲਸੇ ਦਾ ਹੋਣਾ ਸੀ ਨਿਰਪੱਖ, ਜੇ ਅੱਜ ਸਾਡੇ 'ਚ ਸ਼ੇਰੇ ਪੰਜਾਬ ਹੁੰਦਾ। ਕਾਸ਼ ਅਸੀਂ Lahore ਪੜ੍ਹਦੇ ਹੁੰਦੇ।
ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਡਾਈਟ ਫ਼ਿਰੋਜ਼ਪੁਰ ਵਿਖੇ ਪਹੁੰਚੇ ਹਾਂ, ਜਿੱਥੇ ਜ਼ਿਲ੍ਹਾ ਭਾਸ਼ਾ ਵਿਭਾਗ ਦੇ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਭਾਸ਼ਾ ਵਿਭਾਗ ਦੇ ਅਤਿਥੀ ਜਿਹੜਾ ਮੁੱਖ ਤੌਰ ਤੇ ਪਹੁੰਚੇ ਨੇ ਇੱਥੇ ਅੱਜ ਗਿੱਲ ਰੌਂਤੇ ਜੀ, ਜਿਨ੍ਹਾਂ ਦੀ ਇੱਕ ਕਿਤਾਬ ਵੀ ਰਿਲੀਜ਼ ਕੀਤੀ ਜਾ ਰਹੀ ਹੈ, ਜੋ ਹੈਲੋ ਮੈਂ Lahore ਤੋਂ ਬੋਲਦਾ ਹਾਂ, ਜਿਨ੍ਹਾਂ ਦਾ ਜਿਹੜਾ ਨੌਜਵਾਨਾਂ ਵੱਲੋਂ ਭਰਵਾਂ ਹੰਗਾਰਾ ਵੀ ਮਿਲ ਰਿਹਾ। ਤੇ ਆਓ ਸਾਰੀ ਗੱਲਬਾਤ ਜਾਣਦੇ ਹਾਂ। ਅੰਦਰ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਭਾਸ਼ਾ ਵਿਭਾਗ ਦਾ, ਉਸ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਜਿਹੜਾ ਸੁਖਜਿੰਦਰ ਲੋਪੋ ਜੀ ਵੀ ਪਹੁੰਚੇ ਹਨ ਤੇ ਹੋਰ ਮੁੱਖ ਮਹਿਮਾਨਾਂ ਦੇ ਤੌਰ ਤੇ ਫ਼ਿਰੋਜ਼ਪੁਰ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਜਿਹੜਾ ਮੁੱਖ ਸਾਡੇ ਬੁਲਾਰੇ ਹੈਗੇ ਨੇ, ਜਿਹੜਾ ਜ਼ਿਲ੍ਹਾ ਸਿੱਖਿਆ ਵਿਭਾਗ ਦੇ ਜਿਹੜਾ ਅਫਸਰ, ਸੀਨੀਅਰ ਅਫਸਰ ਹੈਗੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਆਓ ਸਾਰੀ ਗੱਲਬਾਤ ਜਾਣਦੇ ਹਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਤੇ ਕਿਸ ਕਿਸ ਮਹਿਮਾਨ ਨੇ ਇੱਥੇ ਜਿਹੜੀ ਸ਼ਿਰਕਤ ਕੀਤੀ ਹੈ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਸੋ ਆਓ ਚੱਲਦੇ ਹਾਂ ਅੰਦਰ। ਸਰ, ਅੱਜ ਗਿੱਲ ਰੌਂਤਾ ਜੀ ਇੱਥੇ ਫ਼ਿਰੋਜ਼ਪੁਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਭਾਸ਼ਾ ਵਿਭਾਗ ਦਾ ਪ੍ਰੋਗਰਾਮ ਸੀਗਾ, ਉਹਨਾਂ ਦੀ ਜਿਹੜੀ ਕਿਤਾਬ ਦਾ ਜਿਹੜਾ ਅੱਜ ਰਿਲੀਜ਼ਿੰਗ ਕੀਤੀ ਗਈ, ਕੀ ਕਹਿਣਾ ਚਾਹੋਗੇ?
ਅ, ਜਦੋਂ ਕੋਈ ਵੀ ਬੰਦਾ ਨਵਾਂ ਆਉਂਦਾ ਨਾ ਕਿਸੇ ਵੀ ਦੁਨੀਆ ਦੇ ਵਿੱਚ, ਤਾਂ ਉਹ ਇਕੱਲਾ ਹਿੱਸਾ ਬਣਾਉਣ ਨਹੀਂ ਆਉਂਦਾ, ਉਹ ਬਹੁਤ ਸਾਰਾ ਹਿੱਸਾ ਆਡੀਅੰਸ ਦਾ, ਲੋਕਾਂ ਦਾ ਵੀ ਲੈ ਕੇ ਆਉਂਦਾ।
ਬਿਲਕੁਲ ਜੀ।
ਤਾਂ ਬਹੁਤ ਸਾਰੇ ਲਿਖਾਰੀ ਜਿਹੜੇ ਆਏ ਆ, ਉਹਨਾਂ ਨੂੰ ਵੱਖਰੀ ਗੱਲ Gill Raunta ਦੇ ਵਿੱਚ ਇਹੀ ਆ ਕਿ ਇਹ ਮੈਨੂੰ ਐਂ ਲੱਗਦਾ ਕਿ ਇਹ ਦਸ ਹਜ਼ਾਰ ਕਾਪੀ ਸੱਤਾਂ ਦਿਨਾਂ 'ਚ ਵਿਕਣੀ ਕੋਈ ਛੋਟੀ ਗੱਲ ਨਹੀਂ ਹੁੰਦੀ। ਪਰ ਸੱਤ ਮੈਨੂੰ ਪਤਾ ਸੱਤ ਹਜ਼ਾਰ ਕਾਪੀ ਇਹੋ ਜਿਹੇ ਬੰਦੇ ਨੂੰ ਵਿਕੀ ਆ ਜਿਨ੍ਹਾਂ ਨੇ ਪਹਿਲਾਂ ਕਿਤਾਬਾਂ ਨਾਲ ਜਿਹਦਾ ਮਤਲਬ ਲੈਣਾ ਦੇਣਾ ਨਹੀਂ ਸੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਮਤਲਬ ਇਹ ਬੰਦਾ ਆਪਣਾ ਇੱਕ ਦਾਇਰਾ, ਇੱਕ ਆਪਣਾ ਔਰਾ ਨਾਲ ਲੈ ਕੇ ਇਸ ਦੁਨੀਆ ਦੇ ਵਿੱਚ ਆਇਆ, ਜਿਹੜਾ ਅ, ਮਤਲਬ ਕਿਤਾਬਾਂ ਤਾਂ ਵੱਧ ਤੋਂ ਵੱਧ ਇਹ ਦਸ ਦੇ ਦੂਗਾ, ਪਰ ਇਹ ਸੱਜਣ ਆਡੀਅਨ ਮੈਨੂੰ ਪਤਾ ਲੱਖ ਦੋ ਲੱਖ ਬੰਦਾ ਨਵਾਂ ਦੇ ਦੂਗਾ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਮਤਲਬ ਕਹਿਣ ਤੋਂ ਭਾਵ ਇਹ ਗੱਲ ਇੱਕ ਬਹੁਤ ਖੁਸ਼ੀ ਵਾਲੀ ਗੱਲ ਆ। ਪਿਛਲੇ ਪੰਜ ਦਸ ਦਿਨਾਂ ਤੋਂ ਮਹਿਸੂਸ ਇਹੀ ਹੋ ਰਿਹਾ ਵੀ ਸਾਰਾ ਪੰਜਾਬ ਬਸ ਇਕੱਲਾ ਕਿਤਾਬਾਂ ਹੀ ਪੜ੍ਹਦਾ, ਹੋਰ ਕੁਛ ਨਹੀਂ ਕਰਦਾ।
ਬਿਲਕੁਲ, ਜਿਹੜੇ ਨੌਜਵਾਨ ਕਦੇ ਕਿਤਾਬਾਂ ਦੇ ਵੱਲ ਨਹੀਂ ਰੁਚੀ ਦਿਖਾ ਰਹੇ ਸੀ, ਉਹ ਵੀ ਦਿਖਾ ਰਹੇ ਆ ਜੀ।
ਜਿਹੜੇ ਹਿਸਾਬ ਨਾਲ ਕਿਤਾਬ ਬੱਚੇ ਬੱਚੇ ਕਿਤਾਬਾਂ ਪੜ੍ਹੀ ਜਾਂਦੇ ਆ, ਕਿਤਾਬਾਂ ਢੋਂਦੇ ਹੰਬੇ ਪਏ ਆ, ਕਿਤਾਬਾਂ ਦੀ ਬਲੈਕ ਬਲੈਕ ਮਾਰਕੀਟਿੰਗ ਹੋਣ ਵਾਲਾ ਕੰਮ ਹੋਇਆ ਪਿਆ।
ਬਿਲਕੁਲ ਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ ਜੀ?
ਆ ਮੈਸੇਜ ਸੱਜਣੋ, ਮੈਨੂੰ ਨਹੀਂ ਲੱਗਦਾ ਕਿ ਮੈਂ ਇਹ ਇਸ ਕਾਬਲ ਆ ਕਿ ਮੈਂ ਕਿਸੇ ਨੂੰ ਮੈਸੇਜ ਦੇ ਦਿਆਂ, ਪਰ ਮੈਂ ਇੰਨਾ ਕਹਿ ਸਕਦਾ ਕਿ ਬਾਈ ਕਿਤਾਬਾਂ ਪੰਜ ਸੱਤ ਜ਼ਿੰਦਗੀ ਚੰਗੀਆਂ ਪੜ੍ਹੀਆਂ ਵਾਂ, ਉਹਦੇ ਸਿਰ ਤੇ ਉਨੇ ਕੁ ਕਮਾ ਲੈਂਦੇ ਆ, ਜਿੰਨਾ ਸਾਡਾ ਖਰਚਾ ਹੈ ਨਹੀਂ ਉਸ ਤੋਂ ਜ਼ਿਆਦਾ ਕਮਾ ਲੈਂਦੇ ਆ। ਤਾਂ ਮੈਨੂੰ ਲੱਗਦਾ ਵੀ ਜੇ ਕੋਈ ਹੋਰ ਵੀ ਪੜ੍ਹ ਲੂਗਾ ਤਾਂ ਉਹ ਵੀ ਕਮਾ ਲੂਗਾ।
ਜੀ ਜੀ। ਬਿਲਕੁਲ ਜੀ, ਧੰਨਵਾਦ ਜੀ। ਹਾਂਜੀ ਸਰ, ਅੱਜ ਪਹੁੰਚੇ ਹੋ ਇੱਥੇ, ਕਿਤਾਬ ਦੀ ਜਿਹੜਾ ਸ਼ੁਰੂਆਤ ਜਿਹੜੀ ਰਿਲੀਜ਼ਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਮੁਹੱਬਤ ਮਿਲੀ ਹੈ ਜੀ। ਡਾਈਟ ਫਿਰੋਜ਼ਪੁਰ ਭਾਸ਼ਾ ਵਿਭਾਗ ਵੱਲੋਂ ਜਿਹੜਾ ਪ੍ਰੋਗਰਾਮ ਸੀਗਾ, ਸਰਦਾਰ ਜਗਦੀਪ ਸਿੰਘ ਸੰਧੂ ਹੁਣਾਂ ਵੱਲੋਂ ਰੱਖਿਆ ਗਿਆ ਸੀ। ਬਹੁਤ ਮੁਹੱਬਤ ਮਿਲੀ ਆ। ਪ੍ਰੋਫੈਸਰ ਗੁਰਤੇਜ ਕੁਹਾਰ ਵਾਲਾ ਸਾਹਿਬ ਪਹੁੰਚੇ ਸੀ, ਹੋਰ ਸਾਰੇ ਸ਼ਖਸੀਅਤਾਂ ਸੀ। ਇਸ ਪ੍ਰੋਗਰਾਮ ਨੂੰ ਕਰਾਉਣ ਦਾ ਜਿਹੜਾ ਸਾਰਾ ਸਿਹਰਾ ਬਾਈ ਹਰਿੰਦਰ ਭੁੱਲਰ ਹੁਣਾਂ ਨੇ ਰੱਖਿਆ, ਉਹ ਸਦਾ ਹੀ ਮੇਰੇ ਮਾਰਗਦਰਸ਼ਕ ਬਣ ਕੇ ਚੱਲੇ ਨੇ ਤੇ ਉਹਨਾਂ ਨੇ ਸਦਾ ਹੀ ਬਾਂਹ ਫੜੀ ਆ ਇਸ ਕਾ ਲਿਖਣ ਗਾਉਣ ਦੇ ਕੰਮ 'ਚ। ਤਾਂ ਅੱਜ ਕਿਤਾਬ ਦਾ ਜਿਹੜਾ ਪ੍ਰੋਗਰਾਮ ਬਾਈ ਹਰਿੰਦਰ ਭੁੱਲਰ ਹੋਣਾ ਕਰਕੇ ਇੱਥੇ ਡਾਈਟ ਫਿਰੋਜ਼ਪੁਰ 'ਚ ਸੀਗਾ ਤੇ ਬਹੁਤ ਮੁਹੱਬਤ, ਬਹੁਤ ਸਤਿਕਾਰ ਮਿਲਿਆ। ਪੜ੍ਹਦੇ ਰਹੋ। ਹੈਲੋ, ਮੈਂ ਲਾਹੌਰ ਤੋਂ ਬੋਲਦਾ, ਅਸੀਂ ਛਾਪਦੇ ਰਹਾਂਗੇ।
ਬਿਲਕੁਲ ਜੀ, ਇੱਕ ਦੋ ਲਾਈਨਾਂ ਜ਼ਰੂਰ ਸਾਂਝੀਆਂ ਕਰ ਦਿਓ, ਤੁਹਾਡੇ ਗੀਤ ਬਹੁਤ ਜਿਹੜੇ।
ਮੈਂ ਲਾਹੌਰ ਵਾਲੀ ਕਿਤਾਬ ਦੇ ਵਿੱਚ ਕੁਝ ਲਿਖਿਆ, ਕੁਛ ਰਾਤਾਂ ਸ਼ਹਿਰ ਲਾਹੌਰ ਦੀਆਂ, ਕੁਛ ਬਾਤਾਂ ਸ਼ਹਿਰ ਲਾਹੌਰ ਦੀਆਂ, ਕੁਛ ਰਾਤਾਂ ਸ਼ਹਿਰ ਲਾਹੌਰ ਦੀਆਂ, ਕੁਛ ਬਾਤਾਂ ਸ਼ਹਿਰ ਲਾਹੌਰ ਦੀਆਂ, ਜ਼ਿੰਦਗੀ ਭਰ ਚੇਤੇ ਰਹਿਣਗੀਆਂ ਸੁਗਾਤਾਂ ਸ਼ਹਿਰ ਲਾਹੌਰ ਦੀਆਂ, ਜ਼ਿੰਦਗੀ ਭਰ ਕੋਲੇ ਰਹਿਣਗੀਆਂ ਸੁਗਾਤਾਂ ਸ਼ਹਿਰ ਲਾਹੌਰ।
ਬਿਲਕੁਲ ਜੀ। ਇਹ ਸਰ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ, ਕਿਉਂਕਿ ਗੀਤਾਂ ਦੇ ਵਿੱਚ ਤਾਂ ਤੁਹਾਡੇ ਬਹੁਤ ਵਧੀਆ ਮੈਸੇਜ ਹੁੰਦੇ ਆ ਵੈਸੇ ਜਿਹੜਾ।
ਮੈਸੇਜ ਮੈਨੂੰ ਲੱਗਦਾ ਮੈਂ ਹਜੇ ਇਸ ਪੋਜੀਸ਼ਨ ਤੇ ਨਹੀਂ ਕਿਸੇ ਨੂੰ ਸਿਖਾ ਸਕਾਂ।
ਜੀ ਜੀ।
ਬੇਨਤੀਆਂ ਸਲਾਹਾਂ ਜ਼ਰੂਰ ਭਰਾ ਕਰ ਲੈਂਦੇ ਹੁੰਦੇ ਨੇ, ਸਲਾਹ ਦੇ ਸਕਦਾ, ਚੰਗਾ ਪੜ੍ਹੋ, ਤਰੱਕੀਆਂ ਕਰੋ, ਮਾਂ ਬਾਪ ਘਰ-ਬਾਰ ਪਹਿਲਾਂ ਸਾਂਭੋ, ਹੋਰ ਸਾਰੀਆਂ ਦੁਨੀਆਂ ਦੀਆਂ ਤਰੱਕੀਆਂ ਉਦੋਂ ਬਾਅਦ ਨੇ, ਪਹਿਲਾਂ ਪਰਿਵਾਰਾਂ ਨੂੰ ਸਾਂਭੋ, ਫਿਰ ਉਡਾਰੀਆਂ ਮਾਰੋ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਹਾਂਜੀ ਸਰ, ਅੱਜ ਭਾਸ਼ਾ ਵਿਭਾਗ ਵੱਲੋਂ ਜਿਹੜਾ ਤੁਸੀਂ ਪ੍ਰੋਗਰਾਮ ਕਰਵਾਇਆ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜ਼ਿਲ੍ਹਾ ਭਾਸ਼ਾ ਦਫ਼ਤਰ ਫਿਰੋਜ਼ਪੁਰ ਵੱਲੋਂ ਡਾਈਟ ਫਿਰੋਜ਼ਪੁਰ ਦੇ ਸਹਿਯੋਗ ਨਾਲ ਸਾਡੇ ਇੱਕ ਬਹੁਤ ਹੀ ਨੌਜਵਾਨ ਗਾਇਕੀ ਨਾਲ ਵੀ ਜੁੜਿਆ ਹੋਇਆ ਨਾਮ ਤੇ ਗੀਤਕਾਰੀ ਨਾਲ ਵੀ, ਗੁਰਵਿੰਦਰ ਸਿੰਘ, ਜਿਹਨੂੰ ਅਸੀਂ ਛੋਟੇ ਨਾਮ ਨਾਲ ਪਿਆਰ ਨਾਲ ਗਿੱਲ ਰੌਂਤਾ ਕਹਿੰਦੇ ਹਾਂ, ਉਹਨਾਂ ਦੀ ਕਿਤਾਬ ਸੀਗੀ ਸਫ਼ਰਨਾਮੇ ਦੇ ਰੂਪ ਵਿੱਚ। ਪਾਕਿਸਤਾਨ ਦੇ ਵਿੱਚ ਉਹ ਘੁੰਮਣ ਗਏ ਸੀ ਔਰ ਉੱਥੋਂ ਉਹ ਯਾਦਾਂ ਜਿਹੜੀਆਂ ਉੱਥੋਂ ਦੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਲਿਖੀਆਂ, ਹੈਲੋ ਮੈਂ ਲਾਹੌਰ ਤੋਂ ਬੋਲਦਾ, ਅਸੀਂ ਉਸ ਕਿਤਾਬ ਨੂੰ ਰਿਲੀਜ਼ ਕੀਤਾ ਔਰ ਇਹ ਕਿਤਾਬ ਰਿਲੀਜ਼ ਹੋਣ ਤੋਂ ਪਹਿਲਾਂ ਹੀ ਦਸ ਹਜ਼ਾਰ ਕਾਪੀਆਂ ਵਿਕ ਗਈਆਂ।
ਜੀ। ਜੀ।
ਸ਼ਾਇਦ ਇਸੇ ਕਰਕੇ ਹੀ ਅਸੀਂ ਇਸ ਕਿਤਾਬ ਨੂੰ ਲੋਕ ਅਰਪਣ ਕਰਨ ਦਾ ਜਿਹੜਾ ਸਬੱਬ ਬਣਿਆ।
ਜੀ।
ਤੋਂ ਇੱਕ ਬਹੁਤ ਹੀ ਜਿਸ ਬੰਦੇ ਨੇ ਪਹਿਲੀ ਵਾਰ ਕਿਤਾਬ ਲਿਖੀ ਹੋਵੇ ਔਰ ਉਹ ਕਿਤਾਬ ਇੰਨੀ ਜ਼ਿਆਦਾ ਵਿਕ ਜਾਣੀ, ਤਾਂ ਇਹਦੀ ਸਭ ਤੋਂ ਕਮਾਲ ਦੀ ਗੱਲ ਸੀ ਕਿ ਉਸਨੇ ਲੋਕਾਂ ਦੀ ਭਾਸ਼ਾ ਵਿੱਚ ਇਸ ਤਰ੍ਹਾਂ ਇਹ ਕਿਤਾਬ ਲਿਖੀ ਕਿ ਲੋਕਾਂ ਨੂੰ ਲੱਗਦਾ ਜਿਵੇਂ ਉਹ ਸਾਡੇ ਨਾਲ ਗੱਲਬਾਤ ਕਰ ਰਿਹਾ।
ਬਿਲਕੁਲ ਜੀ।
ਸੋ ਫੋਕ ਹੁੰਦਾ ਨਾ, ਲੋਕਧਾਰਾ, ਉਹਦਾ ਬਹੁਤ ਅਸਰ ਹੁੰਦਾ। ਇਸੇ ਕਰਕੇ ਆਮ ਜਨਜੀਵਨ ਦੇ ਵਿੱਚ ਲੋਕਾਂ ਨੂੰ ਇਹ ਕਿਤਾਬ ਬਹੁਤ ਜ਼ਿਆਦਾ ਪਸੰਦ ਕੀਤੀ ਜਾ ਰਹੀ ਹੈ ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਆਮ ਲੋਕਾਂ ਦੀ ਭਾਸ਼ਾ ਵਿੱਚ ਕੀ ਲਿਖੀ ਹੋਈ ਕਿਤਾਬ ਵੀ ਭਾਸ਼ਾ ਵਿਭਾਗ ਦੇ ਇਸ ਮੰਚ ਤੋਂ ਇੱਕ ਲੋਕ ਅਰਪਣ ਕਰਨ ਦੀ ਖੁਸ਼ੀ ਲਈ ਹੈ। ਤੁਸੀਂ ਇੱਥੇ ਆਏ, ਇਸ ਤੌਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਅੱਜ ਸਾਡੇ ਬਹੁਤ ਹੀ ਪਿਆਰੇ ਵੀਰ, ਛੋਟੇ ਵੀਰ ਗਿੱਲ ਰੌਂਤੇ ਦੀ ਕਿਤਾਬ ਦਾ ਰਿਲੀਜ਼ਿੰਗ ਸਮਾਰੋਹ ਫ਼ਿਰੋਜ਼ਪੁਰ ਡਾਈਟ ਦੇ ਵਿੱਚ ਸੀਗਾ। ਮੈਨੂੰ ਬੜੀ ਖੁਸ਼ੀ ਹੈ ਕਿ ਗਿੱਲ ਨੇ ਗੀਤਕਾਰੀ ਤੋਂ ਸਾਹਿਤਕਾਰੀ ਵੱਲ ਨੂੰ ਜਿਹੜਾ ਬੜਾ ਖੂਬਸੂਰਤ ਮੋੜਾ ਕੱਟਿਆ, ਨਾ ਸਿਰਫ ਮੋੜਾ ਕੱਟਿਆ ਬਲਕਿ ਮੇਰੀ ਜਾਚੇ ਇੱਕ ਨਵਾਂ ਰੁਝਾਨ ਪੈਦਾ ਕੀਤਾ ਨੌਜਵਾਨ ਪੀੜ੍ਹੀ ਦੇ ਵਿੱਚ ਕਿਤਾਬਾਂ ਨੂੰ ਪੜ੍ਹਨ ਦਾ, ਸਾਹਿਤ ਨਾਲ ਜੁੜਨ ਦਾ। ਬਹੁਤ ਵਧੀਆ ਸ਼ੁਭ ਸ਼ਗਨ ਹੈ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅਗਲੀ ਕਿਤਾਬ ਦਾ ਇੰਤਜ਼ਾਰ ਰਹੂਗਾ ਤੇ ਉਮੀਦ ਹੈ ਵੀ ਇਹ ਕਿਤਾਬ ਲਿਖਣ ਦੇ ਸੌਰੀ ਵਿਕਣ ਦੇ ਸਾਰੇ ਅਗਲੇ ਪਿਛਲੇ ਰਿਕਾਰਡ ਤੋੜ ਦੂਗੀ। ਬਹੁਤ ਬਹੁਤ ਸ਼ੁਭਕਾਮਨਾ।
ਸਰ, ਇੱਕ ਤੁਸੀਂ ਜਿਹੜਾ ਸਾਂਝੀ ਕਰ ਰਹੇ ਸੀ ਗੱਲ ਕਿ ਗਿੱਲ ਜੀ ਦੀ ਜਿਹੜੀ ਸ਼ੁਰੂਆਤ ਹੋਈ ਫ਼ਿਰੋਜ਼ਪੁਰ ਤੋਂ ਹੋਈ, ਹਰ ਇੱਕ ਪਹਿਲੀ ਚੀਜ਼ ਤੋਂ, ਉਹ ਜ਼ਰੂਰ ਸਾਂਝੀ ਕਰ ਦਿਓ ਦੁਬਾਰਾ ਤੋਂ ਜੀ।
ਜੀ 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 ਬਿਲਕੁਲ ਜੀ। ਗਿੱਲ ਸਾਹਿਬ ਸਟੇਜ ਤੇ ਪਹਿਲੀ ਵਾਰੀ ਯੂਥ ਫੈਸਟੀਵਲ 'ਚ ਆਰਐਸਡੀ ਕਾਲਜ ਇੱਥੇ ਆਏ ਸੀ। ਉਹਨਾਂ ਨੇ ਦੱਸਿਆ ਆਪ ਵੀ ਵੀ ਪਹਿਲੀ ਵਾਰ ਸਟੇਜ ਤੇ ਆਰਐਸਡੀ ਕਾਲਜ ਇੱਥੋਂ ਫ਼ਿਰੋਜ਼ਪੁਰ ਤੋਂ ਚੜ੍ਹੇ।
ਜੀ ਜੀ ਜੀ
ਪਹਿਲਾ ਗੀਤ ਵੀ ਫ਼ਿਰੋਜ਼ਪੁਰ ਵਾਲੇ ਬੰਦੇ ਨੂੰ ਸੁਣਾਉਣ ਆਏ ਤੇ ਪਹਿਲਾ ਗੀਤ ਫ਼ਿਰੋਜ਼ਪੁਰ ਵਾਲਿਆਂ ਨੇ ਰਿਕਾਰਡ ਕੀਤਾ।
ਜੀ ਜੀ
ਉਸ ਤੋਂ ਬਾਅਦ ਫਿਰ ਪਹਿਲੀ ਜਿਹੜੀ ਕਿਤਾਬ ਛਪੀ ਉਹ ਵੀ ਫ਼ਿਰੋਜ਼ਪੁਰ ਵਾਲੇ ਨਾਲ ਨਾਲ ਹੀ ਰਹੇ ਸਫ਼ਰ ਦੇ ਵਿੱਚ।
ਬਿਲਕੁਲ ਜੀ।
ਪਤਾ ਨਹੀਂ ਉਹ ਸਬੱਬ ਬਣ ਜਾਂਦਾ, ਜਦ ਕਿ ਪਲੈਨਿੰਗ ਨਹੀਂ ਸੀ ਇਹ।
ਜੀ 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 ਜੀ
ਉਹ ਫ਼ਿਰੋਜ਼ਪੁਰ ਇਹਨਾਂ ਦੇ ਅੰਗ ਸੰਗ ਇਸੇ ਤਰ੍ਹਾਂ ਨਾਲ ਨਾਲ ਚੱਲਦਾ ਰਹੇ, ਇਹੀ ਸਾਡੀ ਦੁਆ ਜੀ। Thank you, thank you.
ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਅੱਜ ਦੇ ਪ੍ਰੋਗਰਾਮ ਦੀਆਂ ਕੁਝ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਮੀਦ ਹੈ ਕਿ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਤੇ ਤੁਸੀਂ ਵੱਧ ਤੋਂ ਵੱਧ ਇਸ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਹੋਰ ਜਿਹੜੇ ਨੌਜਵਾਨਾਂ ਤੱਕ ਜਾਂ ਲੋਕਾਂ ਤੱਕ ਪਹੁੰਚਦੀਆਂ ਕਰੋਗੇ। ਸੋ ਅੱਜ ਦੇ ਮੁੱਖ ਮਹਿਮਾਨਾਂ ਨਾਲ ਗੱਲਬਾਤ ਵੀ ਤੁਹਾਡੇ ਨਾਲ ਕਰਵਾਈ, ਜੋ ਉਹਨਾਂ ਨੇ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ। ਸੋ ਨੌਜਵਾਨਾਂ ਵੱਲੋਂ ਜਿਹੜਾ ਭਰਵਾਂ ਹੰਗਾਰਾ ਮਿਲ ਰਿਹਾ ਤੇ ਹਰੇਕ ਨੌਜਵਾਨ ਨੂੰ ਇਹ ਜਿਹੜੀ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸੋ ਆਪਣੀ ਪੜ੍ਹਨ ਦੇ ਵਿੱਚ ਰੁਚੀ ਜ਼ਰੂਰ ਦਿਖਾਉਣੀ ਚਾਹੀਦੀ ਹੈ। ਸੋ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।